ਕੀ ਕਹਿਣਾ ਚਾਹੋਗੇ? ਅੱਜ ਬੜਾ ਪਵਿੱਤਰ ਦਿਨ ਹੈ, ਸੰਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ, ਕੀ ਕਹਿਣਾ ਚਾਹੋਗੇ, ਅੱਜ ਦੀ ਕੀ ਮਹੱਤਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਦੁਨੀਆ ਦੇ ਵਿੱਚ ਸਾਰੇ ਸੰਸਾਰ ਤੇ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਬਾਕੀ ਆਪ ਜੀ ਦੀ ਸੰਗਤ ਦਾ ਸਾਰਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਕੀ ਸੰਗਤ ਭੇਜੀ ਹੈ ਜੀ, ਅੱਜ ਇੱਥੇ ਆਏ ਆ ਜੀ ਇਹ, ਇਹਨਾਂ ਦਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਉਚਾਰਿਆ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਜਿਹੜੀ ਬੁੱਢੇ ਦਰਿਆ ਦੀ ਕਾਰ ਸੇਵਾ ਆਰੰਭੀ ਹੋਈ ਆ ਜੀ, ਉਹਦੇ ਸੰਬੰਧ ਦੇ ਵਿੱਚ ਅਸੀਂ ਬੁੱਢੇ ਦਰਿਆ ਤੇ ਲੁਧਿਆਣੇ ਖੜੇ ਆਂ ਜੀ, ਜਿੱਥੇ ਬਾਬਾ ਜੀ ਨੇ ਸੰਤ ਘਾਟ ਬਣਾਇਆ ਹੋਇਆ ਜੀ, ਸੰਗਤ ਘਾਟ। ਤੇ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਹ ਦੇਖੋ ਤੁਸੀਂ ਦਰਿਆ ਕਿੰਨਾ ਸੁੰਦਰ ਬਣਿਆ ਹੋਇਆ ਜੀ, ਦੇਖੋ ਇੱਥੋਂ। ਤੇ ਆਹ ਤੁਸੀਂ ਦੇਖੋ ਜੀ ਥੱਲੇ ਧਰਤੀ ਦਿਸ ਰਹੀ ਆ ਜੀ, ਸਾਫ਼ ਸੁਥਰਾ ਜੀ। ਹਰ ਇੱਕ ਪ੍ਰਾਣੀ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਬਣਦਾ ਹਿੱਸਾ ਯੋਗਦਾਨ ਪਾਓ ਜੀ ਇਹਦੇ ਵਿੱਚ, ਤੇ ਸਾਫ਼ ਦਰਿਆ ਹੋਵੇ ਤੇ ਸਾਫ਼ ਪਾਣੀ ਹੋਵੇ। ਜਿੰਨੀ ਵੀ ਸੰਗਤ ਇਹਦੀ ਘੱਟੋ ਘੱਟ ਸਾਢੇ ਤਿੰਨ ਕਰੋੜ ਲੋਕ ਇਹ ਪਾਣੀ ਪੀ ਰਹੇ ਆ ਜੀ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਇਹ ਪਾਣੀ ਜਾਂਦਾ ਜੀ। ਅੱਜ ਦੇ ਦਿਨ ਤੇ ਆਪਾਂ ਸਾਰੇ ਜਿੰਨੀ ਵੀ ਸੰਗਤ ਜੋ ਵੀ ਸੁਣ ਰਿਹਾ ਗੁਰੂ ਨਾਨਕ ਨਾਮ ਲੇਵਾ ਸੰਗਤ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਉਪਦੇਸ਼ ਤੇ ਚੱਲੀਏ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਕਿਰਤ ਕਰਕੇ ਸਾਨੂੰ ਸਮਝਾਇਆ ਜੀ, ਤੇ ਅਸੀਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ ਅਸੀਂ ਆਪਣੇ ਨਦੀਆਂ ਨਾਲਿਆਂ ਨੂੰ ਆਪਣੇ ਹੱਥੀਂ ਆਪਣਾ ਕਾਰਜ ਆਪ ਸਵਾਰੀਏ ਜੀ। ਉਸ ਉਪਦੇਸ਼ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਅਸੀਂ ਸਾਰੇ ਜਣੇ ਆਪਣਾ ਫਰਜ਼ ਸਮਝੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ, ਸੰਤਾਂ, ਮਹਾਤਮਾ ਨੇ ਗੱਲ ਦੱਸੀ ਵੀ ਖਸਮ ਹੋਵੇ ਵੱਲ ਤੇ ਮੈਂ ਵਿਹੜਾ ਦਿਆਂ ਥੱਲ। ਇਹ ਸੰਤ ਮਹਾਰਾਜ ਸੱਚੇ ਪਾਤਸ਼ਾਹ ਆਏ ਨੇ, ਨਾਲ ਉਹਨਾਂ ਦੇ ਸਿੰਘ ਜਿਹੜੇ ਉਹ ਨਾਲ ਆਏ ਨੇ, ਤਾਂ ਅੱਜ ਇਹੀ ਬੁੱਢਾ ਦਰਿਆ ਜਿਹੜਾ ਵੇਖਣ ਨੂੰ ਸੋਹਣਾ ਤੇ ਸਜਾਦਾ ਲੱਗਣ ਦਿਆ ਵਾ। ਜਿੰਨਾ ਚਿਰ ਕੋਈ ਵੀ ਚੀਜ਼ ਆ ਉਹਦਾ ਖਸਮ ਨਹੀਂ ਹੈਗਾ, ਖਸਮਾਂ ਬਾਝੋਂ ਸੌਣ ਤੇ ਆਈਆਂ। ਅੱਜ ਉਸ ਜਗ੍ਹਾ ਤੇ ਖਲੋਤੇ ਜਿੱਥੇ ਲਾਗੋਂ ਦੀ ਲੰਘਦਿਆਂ ਮੂੰਹ ਵਲੇਟ ਕੇ ਵੀ ਮਰਨ ਸੀ, ਦਿਨ ਰਾਤ ਜਿਹੜੀ ਕਰੋਨੋ ਵਗਦੀ ਸੀ, ਜਿਹਦੇ ਵਿੱਚ ਅੱਜ ਮਹਾਂਪੁਰਸ਼ਾਂ ਨੇ, ਸੰਤਾਂ ਨੇ ਇੰਨੀ ਕਿਰਪਾ ਕੀਤੀ ਵੀ ਅੱਜ ਉਹ ਜੰਨਤ ਬਣਾ ਦਿੱਤੀ ਆ ਜੀ।
ਹਾਂ, ਤੇ ਹੁਣ ਹਾਂਜੀ।
ਜੋ ਜੰਨਤ ਬਣੀ ਆ ਤਾਂ ਅੱਜ ਵੇਖੋ ਜੀ, ਆਹ ਜਿਹੜਾ ਬੁੱਢਾ ਦਰਿਆ ਆ, ਸਾਡੇ ਵੱਡ ਵਡੇਰੇ ਬਜ਼ੁਰਗ ਜਿਹੜੇ ਦਾਦੇ ਪੜਦਾਦੇ ਸੀ, ਇਹਨਾਂ ਦੇ ਵਿੱਚ ਇਸ਼ਨਾਨ ਪਾਣੀ ਕਰਦੇ ਸੀ, ਜਲ ਪਾਣੀ ਛਕਦੇ ਸੀ ਤੇ ਬੜਾ ਆਨੰਦ ਮੇਲਾ ਸੀ, ਜਿਹੜਾ ਮਹਾਰਾਜ ਇੱਕ ਬਹੁਤ ਸੁੰਦਰ ਚੀਜ਼ ਨੂੰ ਨਰਕ ਬਣਾ ਕੇ ਲੋਕਾਂ ਨੇ ਸੁੱਟ ਦਿੱਤਾ। ਤਾਂ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਕਿਰਪਾ ਹੋਈ ਆ, ਜਿਨ੍ਹਾਂ ਦੇ ਕਾਰਨ ਫਿਰ ਅੱਜ ਸਵਰਗ ਦਾ ਸਵਰਗ ਹੀ ਸਾਡੇ ਸਾਹਮਣੇ ਇਹਨਾਂ ਨੇ ਪੇਸ਼ ਕਰ ਦਿੱਤਾ ਜੀ। ਤੇ ਅਸੀਂ ਬਾਬਾ ਮਰਦਾਨਾ ਜੀ ਦੀ ਫੌਜ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਸੇਵਕ ਤੇ ਬਾਬਾ ਜੀ ਦਾ ਅੱਜ ਜਨਮ ਦਿਹਾੜਾ ਵਾ, ਤੋਂ ਉਹਦੇ ਉੱਤੇ ਜੋ ਅੱਜ ਦੀ ਚੀਜ਼, ਜੋ ਬਾਬਾ ਜੀ ਦਾ ਜਨਮ ਹੋਇਆ ਵਾ ਤੇ ਜੋ ਉਸ ਟਾਈਮ ਦਾ ਵਾਕਿਆ ਸੀ, ਉਹ ਮਹਾਰਾਜ ਤੁਹਾਡੇ ਅਗਾੜੀ ਪੇਸ਼ ਕਰਨ ਲੱਗੇ ਆ, ਸਾਰੀ ਸੰਗਤ ਦੇ ਅਗਾੜੀ ਜੀ।
ਉਹ ਪਿਤਾ ਕਾਲੂ ਦੇ ਘਰ ਪੈਦਾ ਹੋ ਕੇ, ਪਿਤਾ ਕਾਲੂ ਦੇ ਘਰ ਪੈਦਾ ਹੋ ਕੇ ਜਦ ਨਾਨਕ ਨਾਮ ਰਖਾਇਆ, ਚੌ ਜੁਗਾਂ ਦਾ ਬਾਬਾ ਬਣਿਆ ਵਾਲੀ ਤੇ ਬਾਬਾ ਸੰਗਤਾਂ ਤਾਰਨ ਆਇਆ। ਹੋ ਰਿਮਸਮ ਬਰਸੇ ਅੰਬਰ ਤੇ ਤਾਰ, ਰਿਮਸਮ ਬਰਸੇ ਅੰਬਰ ਤੇ ਤਾਰ, ਲਿਆ ਗੁਰੂ ਨਾਨਕ ਨੇ ਅਵਤਾਰ ਵਿੱਚ ਨਨਕਾਣੇ ਦੇ ਆਇਆ। ਭੈਣੇ ਨਾਨਕੀ ਦਾ ਵੀਰ ਵਿੱਚ ਨਨਕਾਣੇ ਦੇ ਆਇਆ।
ਭੈਣੇ ਨਾਨਕੀ ਦਾ ਵੀਰ
ਹੋ ਰਿਮਸਮ ਬਰਸੇ ਅੰਬਰ ਤੇ ਤਾਰ, ਲਿਆ ਗੁਰੂ ਨਾਨਕ ਨੇ ਅਵਤਾਰ ਵਿੱਚ ਨਨਕਾਣੇ ਦੇ ਆਇਆ। ਭੈਣੇ ਨਾਨਕੀ ਦਾ ਵੀਰ।
ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ।
ਉਹ ਤਨ ਤਨ ਮਾਤਾ ਦੇਵਤਾ ਬਾਲ ਐਸਾ ਜਾਇਆ, ਦੌਲਤਾਂ ਦਾਈ ਨੇ ਪਹਿਲੋ ਦਰਸ਼ਨ ਪਾਇਆ। ਤਨ ਤਨ ਮਾਤਾ ਦੇਵਤਾ ਲਾਲ ਐਸਾ ਜਾਇਆ, ਦੌਲਤਾਂ ਦਾਈ ਨੇ ਪਹਿਲੋ
ਦਰਸ਼ਨ ਪਾਇਆ।
ਹੋ ਮੁਖ ਤੇ ਹੈ ਸਤ ਕਰਤਾਰ, ਆਜੋ ਕਰੀ ਲੋ ਦੀਦਾਰ ਵਿੱਚ ਨਨਕਾਣੇ ਦੇ ਆਇਆ। ਭੈਣ ਨਾਨਕੀ ਦਾ ਵੀ
ਵੀਰ ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ।
ਹੋ ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ।
ਖਿੜ ਖਿੜ ਹੱਸਿਆ,
ਹੋ ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ
ਤੇਰੇ ਘਰ ਆਇਆ, ਖਿੜ ਖਿੜ ਹੱਸਿਆ।
ਇਹ ਮਹਾਰਾਜ ਜਿਹੜੇ ਬੱਚੇ ਆ ਸਾਰੇ ਮਾਂ ਪਿਓ ਨੂੰ ਸੋਹਣੇ ਤੇ ਪਿਆਰੇ ਹੁੰਦੇ ਨੇ। ਇੱਕ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਏਦਾਂ ਦੀ ਹਸਤੀ ਆਏ ਸੀ, ਜਿਹੜੀ ਮਾਤਾ ਕੌਲਾਂ ਜੀ ਸੀ ਉਹ ਦਾਈ ਸੀ, ਤੇ ਦਾਈ ਜਿਹੜੀ ਅੱਖਾਂ ਤੋਂ ਵਣਾਖੀ ਸੀ, ਉਹਨੂੰ ਦਿਸਦਾ ਨਹੀਂ ਸੀ, ਅੰਨੀ ਸੀ ਅੱਖਾਂ ਤੋਂ। ਤੇ ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਿਹਰੇ ਦਾ ਨੂਰ ਪਿਆ ਤਾਂ ਉਹਨੂੰ ਜਿਹੜਾ ਚਾਨਣ ਹੋ ਗਿਆ। ਜਦੋਂ ਚਾਨਣ ਹੋਇਆ ਤਾਂ ਉਹਨਾਂ ਜਾ ਕੇ ਵੀ ਉਹਨਾਂ ਦੇ ਪਿਤਾ ਜੀ ਨੂੰ ਕੀ ਦੱਸਿਆ? ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ,
ਖਿੜ ਖਿੜ ਹੱਸਿਆ,
ਉਹ ਮੁਖ ਤੇ ਹੈ ਸਤ ਕਰਤਾਰ, ਆਜੋ ਕਰੀ ਲੋ ਦੀਦਾਰ ਵਿੱਚ ਨਨਕਾਣੇ ਦੇ ਆਇਆ।
ਨਨਕਾਣੇ ਨਾਨਕੀ ਦਾ ਵੀਰ ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ।
ਹੋ ਸ਼ਾਹ ਦਾ ਸ਼ਾਹ ਗੁਰੂ ਪੀਰਾਂ ਦਾ ਪੀਰੇ, ਕਾਲੂ ਦਾ ਦਲਾਰਾ ਪੈਣਾ ਨਾਨਕੀ ਦਾ ਵੀਰ। ਸ਼ਾਹ ਦਾ ਸ਼ਾਹ ਗੁਰੂ ਪੀਰਾਂ ਦਾ ਪੀਰੇ, ਕਾਲੂ ਦਾ ਦਲਾਰਾ
ਪੀਰਾਂ ਦਾ ਪੀਰ ਭੈਣੇ ਨਾਨਕੀ ਦਾ ਵੀਰ,
ਹੋਇਆ ਜੋ ਕਰੀ ਲੋ ਦੀਦਾਰ ਖੁਦ ਆਏ ਨੇ ਨਿਰੰਕਾਰ, ਆ ਜੋ ਕਰੀ ਲੋ ਦੀਦਾਰ ਖੁਦ ਆਏ ਨੇ ਨਿਰੰਕਾਰ ਵਿੱਚ ਨਨਕਾਣੇ ਦੇ ਆਇਆ।
ਨਾਨਕੀ ਦਾ ਵੀਰ ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ
ਹੋਰ ਮਸਮ ਬਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ ਵਿੱਚ ਨਨਕਾਣੇ ਦੇ ਆਇਆ। ਭੈਣੇ ਨਾਨਕੀ ਦਾ ਵੀਰ
ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ।
ਹੋ ਤਨ ਤਨ ਸਤਿਗੁਰੂ ਨਾਨਕ ਮਰਦਾਨਾ ਏ, ਜਿਨ੍ਹਾਂ ਦਾ ਪਿਆਰ ਸੱਚਾ
ਸੱਚਾ ਲੜਦਾ ਜ਼ਮਾਨਾ ਏ।
ਹੋ। ਧੰਨ ਧੰਨ ਸਤਿਗੁਰੂ ਨਾਨਕ ਬਾਲਾ ਮਰਦਾਨਾ ਏ, ਜਿਨ੍ਹਾਂ ਦਾ ਪਿਆਰ ਸਾਰਾ
ਸੱਚਾ ਲੜਦਾ ਜ਼ਮਾਨਾ ਏ।
ਮਰਦਾਨਾ ਜਦੋਂ ਵਜਾਉਂਦਾ ਰਬਾਬ, ਸਤਿਗੁਰ ਹੁੰਦੇ ਬਹੁਤ ਨਿਹਾਲ। ਮਰਦਾਨਾ ਜਦੋਂ ਵਜਾਵੇ ਰਬਾਬ, ਸਤਿਗੁਰ ਹੁੰਦੇ ਬਹੁਤ ਨਿਹਾਲ।
ਹੁੰਦੇ
ਵਿੱਚ ਨਨਕਾਣੇ ਦੇ ਆਇਆ,
ਨਾਨਕੀ ਦਾ ਵੀਰ,
ਵਿੱਚ ਨਨਕਾਣੇ ਦੇ ਆਇਆ।
ਭੈਣੇ ਨਾਨਕੀ ਦਾ ਵੀਰ,
ਹੋਰ ਮਸਮ ਬਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ। ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ।
ਨਨਕਾਣੇ।
ਵਿੱਚ ਨਨਕਾਣੇ ਦੇ ਆਇਆ, ਭੈਣੇ ਨਾਨਕੀ ਦਾ ਵੀਰ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।